ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਡੀਐਸਆਰ ਝੋਨੇ ਦੀ ਸਿੱਧੀ ਬਿਜਾਈ ਨੂੰ ਉਤਸ਼ਾਹਿਤ ਕਰਨ ਵਾਸਤੇ ਆ, ਬੜੇ ਵਧੀਆ ਉਪਰਾਲੇ ਕੀਤੇ ਨੇ। ਡੀਐਸਆਰ ਪੰਦਰਾਂ ਮਈ ਤੋਂ ਇਕੱਤੀ ਮਈ ਤੱਕ ਦਾ ਸ਼ਡਿਊਲ ਆ ਕਿ ਜਦੋਂ ਡੀਐਸਆਰ ਕਰਦੇ ਆ ਤੇ ਉਹਦੇ ਨਾਲ ਲਗਭਗ ਪੰਦਰਾਂ ਤੋਂ ਵੀਹ ਪਰਸੈਂਟ ਪਾਣੀ ਜਿਹੜਾ ਸਾਡਾ ਆ ਉਹ ਸੇਵ ਹੋ ਜਾਂਦਾ। ਪੰਦਰਾਂ ਸੌ ਰੁਪਇਆ ਪ੍ਰਤੀ ਏਕੜ ਦੀ ਸਬਸਿਡੀ ਵੀ ਜਿਹੜੀ ਆ ਉਹ ਡੀਐਸਆਰ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤੀ ਹੋਈ ਆ। ਝੋਨੇ ਦਾ ਸੀਜ਼ਨ ਬਿਜਲੀ ਵਿਭਾਗ ਵਾਸਤੇ ਵੀ ਇੱਕ ਅਹਿਮ ਸੀਜ਼ਨ ਹੁੰਦਾ ਹੈ। ਸੋ ਤਿੰਨ ਜ਼ੋਨ ਦੇ ਵਿੱਚ ਅ, ਪੂਰੇ ਪੰਜਾਬ ਨੂੰ ਜਿਹੜਾ ਆ ਉਹ ਵੰਡਿਆ ਗਿਆ। ਪਹਿਲੇ ਜ਼ੋਨ ਦੇ ਵਿੱਚ ਸਾਡੇ ਕੋਲੇ ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਇਹ ਪੰਜ ਜ਼ਿਲ੍ਹੇ ਨੇ। ਇੱਕ ਜੂਨ ਪੱਚੀ ਤੋਂ ਇੱਥੇ ਜਿਹੜੀ ਆ ਬਿਜਲੀ ਦੀ ਸਪਲਾਈ ਨਿਰੰਤਰ ਨਿਰਵਿਘਨ ਜਿਹੜੀ ਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮਿਲ ਜੂਗੀ। ਦੂਸਰਾ ਫੇਜ਼ ਸਾਡਾ ਜਿਹੜਾ ਹੈ, ਉਹ ਪੰਜ ਜੂਨ ਪੱਚੀ ਤੋਂ ਸ਼ੁਰੂ ਹੋਏਗਾ। ਉਹਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਰੂਪਨਗਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ, ਇਹ ਜ਼ਿਲ੍ਹੇ ਸੈਕੰਡ ਜ਼ੋਨ ਦੇ ਵਿੱਚ ਆਉਂਦੇ ਨੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਨਿਰਵਿਘਨ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਜਾਰੀ ਜਿਹੜੀ ਆ ਉਹ ਕਰ ਦਿਆਂਗੇ। ਤੀਸਰੇ ਜ਼ੋਨ ਦੇ ਵਿੱਚ ਸਾਡੇ ਕੋਲੇ ਅ, ਨੌਂ ਜੂਨ ਤੋਂ ਅਸੀਂ ਇਹਦਾ ਅ, ਸਮਾਂ ਸੀਮਾ ਜਿਹੜੀ ਆ ਉਹ ਨਿਸ਼ਚਿਤ ਕੀਤੀ ਆ। ਇਹਦੇ ਵਿੱਚ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ। ਅਸੀਂ ਅੱਠ ਘੰਟੇ ਜਿਹੜੀ ਆ ਸੁਨਿਸ਼ਚਿਤ ਕੀਤੀ ਆ ਕਿ ਅੱਠ ਘੰਟੇ ਘੱਟੋ ਘੱਟ ਬਿਜਲੀ ਦੇਵਾਂਗੇ, ਵੱਧ ਵੀ ਅ, ਲੋੜ ਹੋਈ ਤੇ ਇਸ ਤੋਂ ਵੱਧ ਵੀ ਬਿਜਲੀ ਜਿਹੜੀ ਆ ਉਹ ਦਿੱਤੀ ਜਾਊਗੀ। ਬਿਜਲੀ ਦੀ ਸਪਲਾਈ ਜਿਹੜੀ ਆ ਦੇਣ ਵਾਸਤੇ ਸਾਡੇ ਕੋਲ ਕੋਈ ਵੀ ਕਮੀ ਨਹੀਂ ਆ ਔਰ ਨਾਲ ਦੇ ਨਾਲ ਜਿਹੜੀ ਸਾਡੀ ਡੋਮੈਸਟਿਕ ਸਪਲਾਈ ਆ, ਕਮਰਸ਼ੀਅਲ, ਇੰਡਸਟਰੀਅਲ ਸਪਲਾਈ ਆ, ਉਹ ਵੀ ਇੰਟੈਕਟ ਜਿਹੜੀ ਆ ਉਹ ਜਾਰੀ ਰਹੂਗੀ। ਸਾਡਾ ਵਿਭਾਗ, ਬਿਜਲੀ ਵਿਭਾਗ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅ, ਬਹੁਤ ਬੁਲੰਦੀਆਂ ਜਿਹੜੀਆਂ ਉਹ ਛੂਹ ਰਿਹਾ। ਪਿਛਲੇ ਅ, ਦੋ ਜਦੋਂ ਤੋਂ ਅਸੀਂ ਅ, ਪਛਵਾੜਾ ਕੋਲ ਮਾਈਨ ਸ਼ੁਰੂ ਕੀਤੀ ਆ, ਉਹਦੇ ਤੋਂ ਹੀ ਸਾਡੇ ਅ, ਥਰਮਲ ਪਲਾਂਟਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਕੋਲੇ ਦੀ ਕਮੀ ਨਹੀਂ ਹੈ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ, ਜਿਹੜੀਆਂ ਡੇਟਸ ਅਨਾਉਂਸ ਕੀਤੀਆਂ ਨੇ, ਜਿਹੜੇ ਜਿਹੜੇ ਜ਼ੋਨ ਦੇ ਵਿੱਚ ਵੀ ਜਿਹੜਾ ਜਿਹੜਾ ਜ਼ਿਲ੍ਹਾ ਆਉਂਦਾ ਹੈ, ਉਸ ਉਹਨਾਂ ਡੇਟਸ ਤੋਂ ਉੱਥੇ ਜਿਹੜੀ ਆ ਝੋਨੇ ਦੀ ਅ, ਲਵਾਈ ਦਾ ਕੰਮ ਜਿਹੜਾ ਆ ਉਹ ਸ਼ੁਰੂ ਕੀਤਾ ਜਾਵੇ।